ਕਰੋ ਜੀ ਅੱਜ ਦੇ ਲਾਈਵ ਦਰਸ਼ਨ ਪੀਰ ਸਦਰੂਦੀਨ ਸਦਰੇਜਹਾ ਮਲੇਰ ਦੇ ਵਾਲੀ ਦਾ ਦਰਬਾਰ। ਅੱਜ ਦੇ ਲਾਈਵ ਦਰਸ਼ਨ ਪੀਰ ਸਦਰੂਦੀਨ ਸਦਰੇਜਹਾ ਸਰਕਾਰਾਂ ਦੇ ਦਰਬਾਰ, ਆਲੀਸ਼ਾਨ ਦਰਬਾਰ ਦੇ ਦਰਸ਼ਨ। ਅੱਜ ਦੇ ਲਾਈਵ ਦਰਸ਼ਨ ਜੀ ਪੀਰ ਸਦਰੂਦੀਨ ਸਦਰੇਜਹਾ ਸ਼ਹਿਰ ਮਲੇਰਕੋਟਲਾ। ਕਰੋ ਵੀਡੀਓ ਨੂੰ ਲਾਈਕ, ਸ਼ੇਅਰ ਤੇ ਜੈ ਪੀਰਾਂ ਦੇ ਲਿਖ ਕੇ ਆਪਣੀ ਹਾਜ਼ਰੀ ਲਗਾਓ। ਰੋਜ਼ਿਆਂ ਦਾ ਟਾਈਮ ਹੈ ਜੀ ਤੇ ਅੱਜ ਦੇ ਲਾਈਵ ਦਰਸ਼ਨ ਰੋਜ਼ਿਆਂ ਦੇ ਵਿੱਚ ਸਰਕਾਰਾਂ ਦੇ ਦਰਸ਼ਨ ਦੀਦਾਰ ਕਰੋ। ਜੈ ਪੀਰਾਂ ਦੇ ਲਿਖ ਕੇ ਆਪਣੀ ਹਾਜ਼ਰੀ ਲਗਾਓ। ਪੀਰ ਸਦਰੂਦੀਨ ਸਦਰੇਜਹਾ ਮਲੇਰਕੋਟਲਾ, ਪੀਰ ਸਦਰੂਦੀਨ ਸਦਰੇਜਹਾ ਸਰਕਾਰ ਦੇ ਦਰਸ਼ਨ ਦੀਦਾਰ ਕਰੋ, ਲਾਈਵ ਦਰਸ਼ਨ ਤੇ ਜੈ ਪੀਰਾਂ ਦੇ ਲਿਖ ਕੇ ਆਪਣੀ ਹਾਜ਼ਰੀ ਲਗਾਓ। ਵੀਡੀਓ ਨੂੰ ਲਾਈਕ, ਸ਼ੇਅਰ ਕਰੋ ਤੇ ਹੋਰ ਦਰਗਾਹਾਂ ਦੀਆਂ, ਮੰਦਰਾਂ ਦੀਆਂ ਵੀਡੀਓ ਦੇਖਣ ਲਈ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਚੈਨਲ ਨੂੰ ਸਬਸਕ੍ਰਾਈਬ ਕਰੋ ਵਧੀਆ ਵਧੀਆ ਵੀਡੀਓ ਦੇਖਣ ਲਈ, ਲਾਈਕ ਸ਼ੇਅਰ ਕਰੋ ਦੱਬ ਕੇ। ਸਰਕਾਰਾਂ ਦਾ ਆਲੀਸ਼ਾਨ ਦਰਬਾਰ, ਸ਼ਹਿਰ ਮਲੇਰਕੋਟਲਾ, ਪੀਰ ਸਦਰੂਦੀਨ ਸਦਰੇਜਹਾ। ਕਰੋ ਜੀ ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ ਤੇ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਲਗਾਓ। ਵੀਡੀਓ ਨੂੰ ਦੱਬ ਕੇ ਲਾਈਕ ਸ਼ੇਅਰ ਕਰੋ ਤੇ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਲਗਾਓ। ਪੀਰ ਸਦਰੂਦੀਨ ਸਦਰੇਜਹਾ, ਮਲੇਰ ਦੇ ਵਾਲੀ ਦਾ ਦਰਬਾਰ, ਸ਼ਹਿਰ ਮਲੇਰਕੋਟਲਾ। ਸਦਰੂਦੀਨ ਸਦਰੇਜਹਾ, ਮਲੇਰ ਦੇ ਵਾਲੀ ਦਾ ਦਰਬਾਰ ਸ਼ਹਿਰ। ਕਰੋ ਦਰਸ਼ਨ ਦੀਦਾਰ ਸਰਕਾਰਾਂ ਦੇ।
ਜਿਹੜਾ ਯੂਟਿਊਬ ਤੋਂ ਤੁਹਾਡਾ ਦੀਵਾਨ ਚੱਲਦਾ ਹੁੰਦਾ, ਉਹ ਇੱਥੇ ਹੀ ਆ ਨਾ?
ਕਰੋ ਜੀ ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ ਤੇ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਲਗਾਓ। ਸਰਕਾਰਾਂ ਦਾ ਆਲੀਸ਼ਾਨ ਦਰਬਾਰ, ਸ਼ਹਿਰ ਮਲੇਰਕੋਟਲਾ। ਪੀਰ ਸਦਰੂਦੀਨ ਸਦਰੇਜਹਾ, ਮਲੇਰ ਦੇ ਵਾਲੀ ਦਾ ਦਰਬਾਰ। ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ ਦੱਬ ਕੇ। ਕਰੋ ਵੀਡੀਓ ਨੂੰ ਲਾਈਕ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਦੱਬ ਕੇ। ਰਮਜ਼ਾਨ ਦੇ ਮਹੀਨੇ, ਰੋਜ਼ਿਆਂ ਦੇ ਦਿਨਾਂ 'ਚ ਤੁਹਾਨੂੰ ਪੀਰ ਸਦਰੂਦੀਨ ਸਦਰੇਜਹਾ ਦੇ ਦਰਸ਼ਨ ਦੀਦਾਰ ਕਰਾਉਂਦੇ ਹਾਂ। ਪੀਰ ਸਦਰੂਦੀਨ ਸਦਰੇਜਹਾ, ਸ਼ਹਿਰ ਮਲੇਰਕੋਟਲਾ, ਸਰਕਾਰਾਂ ਦਾ ਆਲੀਸ਼ਾਨ ਦਰਬਾਰ। ਟੀਮੇ ਚੱਲ ਲਾ ਦੇ ਅਗਰਬੱਤੀ, ਫੁੱਲ ਰੱਖ ਲਈ।
ਸਦਰੂਦੀਨ ਸਦਰੇਜਹਾ ਮਲੇਰ ਦੇ ਵਾਲੀ ਦਾ ਦਰਬਾਰ ਤੇ ਕਰੋ ਦਰਸ਼ਨ ਦੀਦਾਰ ਤੇ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਲਗਾਓ। ਅੱਜ ਦੇ ਲਾਈਵ ਦਰਸ਼ਨ ਪੀਰ ਸਦਰੂਦੀਨ ਸਦਰੇਜਹਾ ਮਲੇਰ ਦੇ ਵਾਲੀ ਦਾ ਦਰਬਾਰ, ਸ਼ਹਿਰ ਮਲੇਰਕੋਟਲਾ। ਕਰੋ ਵੀਡੀਓ ਨੂੰ ਲਾਈਕ ਸ਼ੇਅਰ ਜੀ ਦੱਬ ਕੇ, ਕਰੋ ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ। ਲਾ ਦੇ, ਲਾ ਦੇ,
ਕੋਈ ਪੈਸਾ ਪਾ ਜਾ ਪੁੱਤ। ਏ ਮਾਤਾ, ਦੇ ਜਾ ਪੁੱਤ, ਬਾਬਾ ਤੁਹਾਡੇ ਖਜ਼ਾਨੇ ਭਰੇ।
ਇੱਧਰ ਲਾ ਦੇ। ਪੀਰ ਸਦਰੂਦੀਨ ਸਦਰੇਜਹਾ ਮਲੇਰ ਦੇ ਵਾਲੀ ਦਾ ਦਰਬਾਰ, ਲਾਈਵ ਦਰਸ਼ਨ ਜੀ। ਬਾਹਰੋਂ ਤੁਹਾਨੂੰ ਚਾਰ ਦੀਵਾਰੀ ਦੇ ਦਰਸ਼ਨ ਕਰਾਣੇ ਆ, ਜੋ ਕਿ ਲੈ ਲਾ ਬਾਬਾ, ਮੈਂ ਤੇਰੇ ਨਾਲ ਹੱਥ ਲਾ ਦਾਂ। ਥੋੜੇ ਜਿਹੇ ਫੁੱਲ ਫੁੱਲ ਪਾਏ ਕੇ ਤਾਂ ਨਹੀਂ ਆਏ ਸਾਰੇ
ਸਾਰੇ।
ਹੈਂ?
ਬਿਸਮਿਲ੍ਲਾ। ਜ਼ਿਆਦਾ।
ਪੀਰ ਸਦਰੂਦੀਨ ਸਦਰੇਜਹਾ ਸ਼ਹਿਰ ਮਲੇਰਕੋਟਲਾ, ਬਾਬਾ ਜੀ ਦਾ ਆਲੀਸ਼ਾਨ ਦਰਬਾਰ। ਲਾਈਵ ਦਰਸ਼ਨ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰੋ। ਸ਼ਹਿਰ ਮਲੇਰਕੋਟਲਾ ਜੀ, ਅੱਜ ਮਲੇਰਕੋਟਲੇ ਪਹੁੰਚੇ ਹਾਂ। ਆ ਜਾ ਬਾਬਾ ਕਰਾਂ ਇੱਧਰ ਦੀ ਆ ਜੀ, ਠੀਕ ਹੈ, ਹਿੰਮਤ ਨਾਲ ਬਸ। ਸ਼ਹਿਰ ਮਲੇਰਕੋਟਲਾ ਜੀ, ਸਰਕਾਰਾਂ ਦਾ ਆਲੀਸ਼ਾਨ ਦਰਬਾਰ ਸਦਰੂਦੀਨ ਸਦਰੇਜਹਾ ਮਲੇਰ ਦੇ ਵਾਲੀ ਦਾ ਦਰਬਾਰ ਪੀਰ ਸਦਰੂਦੀਨ ਸਦਰੇਜਹਾ ਸਰਕਾਰਾਂ ਦਾ ਆਲੀਸ਼ਾਨ ਦਰਬਾਰ ਜੀ। ਕਰੋ ਦਰਸ਼ਨ ਦੀਦਾਰ, ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਲਗਾਓ। ਬਹੁਤ ਹੀ ਸੋਹਣਾ ਆਲੀਸ਼ਾਨ ਦਰਬਾਰ ਹੈ ਸਰਕਾਰਾਂ ਦਾ। ਰੋਜ਼ ਦੇ ਦਿਨਾਂ ਦੇ ਵਿੱਚ ਰਮਜ਼ਾਨ ਦੇ ਮਹੀਨੇ ਦਰਸ਼ਨ ਦੀਦਾਰ ਕਰੋ ਪੀਰ ਸਦਰੂਦੀਨ ਸਦਰੇਜਹਾ ਮਲੇਰਕੋਟਲੇ ਵਾਲੀ ਸਰਕਾਰ। ਉਹਨਾਂ ਦੇ ਨਾਲ ਲਾਈ ਬਸ, ਉਹਨਾਂ ਦੇ ਨਾਲ ਲਾਈ ਬਾਬਾ। ਹਾਂ ਹਾਂ ਦੇਖੋ ਜੀ, ਇਹ ਜੋ ਕੰਧ ਹੈ, ਇਹ ਸੁਣਨ ਚ ਆਇਆ ਕਿ ਬਾਬਾ ਜੀ ਦੇ ਜਿੰਨਾਂ ਨੇ ਬਣਾਈ ਹੋਈ ਹੈ ਬਿਨਾਂ ਰੇਤੀ ਸੀਮਿੰਟ ਤੋਂ। ਰਾਤੋਂ ਰਾਤ ਇਹ ਦੀਵਾਰ ਖੜੀ ਕਰਤੀ ਸੀ, ਰਾਤੋਂ ਰਾਤ ਇਹ ਦੀਵਾਰ ਖੜੀ ਕਰਤੀ ਸੀ।
ਕਿਵੇਂ ਲੈ ਜਾ ਪੁੱਤ।
ਪੀਰ ਸਦਰੂਦੀਨ ਸਦਰੇਜਹਾ ਮਲੇਰ ਦੇ ਵਾਲੀ ਦਾ ਦਰਬਾਰ। ਆਹ ਦੇਖੋ ਜੀ, ਇਹ ਜੋ ਦੀਵਾਰ ਹੈ ਨਾ, ਸੁਣਨ ਦੇ ਵਿੱਚ ਆਇਆ, ਕਹਿੰਦੇ ਵੀ ਬਾਬਾ ਜੀ ਦੇ ਚਾਰ ਜਿੰਨਾਂ ਨੇ ਰਾਤੋਂ ਰਾਤ ਖੜੀ ਕਰਤੀ ਸੀ।
ਬਾਬਾ ਜੀ ਭਲਾ, ਬਾਬਾ ਜੀ,
ਪੀਰ ਸਦਰੂਦੀਨ ਸਦਰੇਜਹਾ ਮਲੇਰ ਦੇ ਬਾਲੀ ਦਾ ਦਰਬਾਰ, ਸ਼ਹਿਰ ਮਲੇਰਕੋਟਲਾ।
ਬਾਬਾ ਜੀ ਭਲਾ ਕਰੇ।
ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਲਗਾਓ। ਵੀਡੀਓ ਨੂੰ ਲਾਈਕ ਸ਼ੇਅਰ ਕਰੋ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰੋ। ਰਮਜ਼ਾਨ ਦੇ ਮਹੀਨੇ ਕਰਕੇ ਦਰਬਾਰ ਖਾਲੀ ਨੇ ਕਿਉਂਕਿ ਰੋਜ਼ੇ ਰੱਖੇ ਹੋਏ ਨੇ। ਇਹ ਹੈ ਸ਼ਾਹੀ ਦਰਬਾਰ ਪੀਰ ਸਦਰੂਦੀਨ ਸਦਰੇਜਹਾ ਸ਼ਹਿਰ ਮਲੇਰਕੋਟਲਾ, ਸ਼ਾਹੀ ਦਰਬਾਰ ਬਾਬਾ ਜੀ ਦਾ। ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਲਗਾਓ। ਬਾਬਾ ਜੀ ਦਾ ਨਗਾਰਾ।
ਸਰਕਾਰਾਂ ਦਾ ਸ਼ਾਹੀ ਦਰਬਾਰ ਸ਼ਹਿਰ ਮਲੇਰਕੋਟਲਾ। ਕਰੋ ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ। ਸਰਕਾਰਾਂ ਦਾ ਸ਼ਾਹੀ ਦਰਬਾਰ ਸ਼ਹਿਰ ਮਲੇਰਕੋਟਲਾ, ਪੀਰ ਸਦਰੂਦੀਨ ਸਦਰੇਜਹਾ। ਰਮਜ਼ਾਨ ਦਾ ਮਹੀਨਾ ਮੁਬਾਰਕ ਮਹੀਨਾ ਜੀ। ਚੌਦਾਂ ਮਾਰਚ ਦਾ ਉਰਸ ਸੀ। ਚੌਦਾਂ ਮਾਰਚ ਦਾ ਉਰਸ ਲੰਘ ਕੇ ਹਟਿਆ ਜੀ ਤੇ ਪਹਿਲੀ ਪੌੜੀ ਹੈ।